ਜਦੋਂ ਵੀ ਦੁਨੀਆ ਦੇ ਵਿੱਚ ਮਸ਼ਹੂਰ ਕ੍ਰਾਈਮ ਦੇ ਬਾਰੇ ਗੱਲ ਹੁੰਦੀ ਹੈ ਤਾਂ ਉਸ ਦੇ ਵਿੱਚ ਤੰਦੂਰ ਕਾਂਡ ਦਾ ਜ਼ਿਕਰ ਜ਼ਰੂਰ ਹੁੰਦਾ ਹੈ। ਵੈਸੇ ਇਸ ਕੇਸ ਦੇ ਮਸ਼ਹੂਰ ਹੋਣ ਦਾ ਕਾਰਨ ਕਿਸੇ ਨੂੰ ਮਾਰਨਾ ਨਹੀਂ, ਬਲਕਿ ਮਾਰਨ ਤੋਂ ਬਾਅਦ ਲਾਸ਼ ਨੂੰ ਟਿਕਾਣੇ ਲਾਉਣ ਦੇ ਤਰੀਕੇ ਕਰਕੇ ਇੰਨਾ ਮਸ਼ਹੂਰ ਹੋਇਆ ਸੀ। ਆਖਿਰ ਕੀ ਸੀ ਇਹ ਪੂਰੀ ਵਾਰਦਾਤ? ਤੁਸੀਂ ਵੀ ਇਸ ਪੂਰੇ ਕਾਂਡ ਨੂੰ ਸੁਣ ਕੇ ਤੁਹਾਡਾ ਵੀ ਜਿਹੜਾ ਕਲੇਜਾ ਹੈ ਉਹ ਬਾਹਰ ਨੂੰ ਆਵੇਗਾ। ਤੇ ਚਲੋ ਜਾਣਦੇ ਹਾਂ ਆਖਿਰ ਕੀ ਹੋਇਆ ਸੀ ਇਸ ਤੰਦੂਰ ਕਾਂਡ ਦੇ ਵਿੱਚ। ਇਸ ਕੇਸ ਨੂੰ ਨੈਣਾ ਸਾਹਨੀ ਮਰਡਰ ਕੇਸ ਵੀ ਕਿਹਾ ਜਾਂਦਾ ਹੈ। ਜੇ ਤੁਸੀਂ ਪਹਿਲਾਂ ਇਸ ਤੰਦੂਰ ਕਾਂਡ ਬਾਰੇ ਜਾਣਦੇ ਵੀ ਹੋਵੋਗੇ, ਪਰ ਮੇਰਾ ਦਾਅਵਾ ਹੈ ਕਿ ਤੁਸੀਂ ਇਸ ਕਾਂਡ ਦੀ ਸਟੋਰੀ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਜਿਹੜੇ ਪਹਿਲੂ ਨੇ ਉਹ ਤੁਸੀਂ ਮਿਸ ਕੀਤੇ ਹੋਣਗੇ। ਪਰ ਮੈਂ ਤੁਹਾਨੂੰ ਇਸ ਕੇਸ ਦੇ ਬਾਰੇ ਪੂਰੀ ਤਰ੍ਹਾਂ ਡਿਟੇਲ ਦੇ ਵਿੱਚ ਦੱਸਾਂਗਾ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਅੱਜ ਦਾ ਕੇਸ ਤੰਦੂਰ ਕਾਂਡ। ਤਰੀਕ ਸੀ ਦੋ ਜੁਲਾਈ ਉੱਨੀ ਸੌ ਪਚਾਨਵੇਂ ਦੀ, ਰਾਤ ਦੇ ਲਗਭਗ ਗਿਆਰਾਂ ਵੱਜ ਰਹੇ ਸੀ। ਦਿੱਲੀ ਪੁਲਿਸ ਦੇ ਦੋ ਹੋਮਗਾਰਡ ਅਬਦੁਲ ਤੇ ਚੰਦਰਪਾਲ ਦਿੱਲੀ ਦੇ ਇੱਕ ਫੇਮਸ ਏਰੀਆ ਦੇ ਵਿੱਚ ਗਸ਼ਤ ਕਰ ਰਹੇ ਸੀ। ਜਦੋਂ ਰਾਊਂਡ ਮਾਰ ਰਹੇ ਹੁੰਦੇ ਨੇ ਤਾਂ ਇੱਕ ਔਰਤ ਨੂੰ ਦੇਖਦੇ ਨੇ ਜੋ ਜ਼ੋਰ-ਜ਼ੋਰ ਨਾਲ ਇਹ ਚਿੱਲਾ ਰਹੀ ਸੀ, ਆਗ ਆਗ। ਜਦੋਂ ਇਹਨਾਂ ਦੋਨਾਂ ਹੋਮਗਾਰਡਾਂ ਨੇ ਉਸ ਦੀ ਆਵਾਜ਼ ਸੁਣਾਈ ਦਿੱਤੀ ਤਾਂ ਉਹ ਭੱਜ ਕੇ ਉੱਥੇ ਗਏ। ਉਹਨਾਂ ਨੇ ਦੇਖਿਆ ਕਿ ਦਿੱਲੀ ਦੇ ਮਸ਼ਹੂਰ ਹੋਟਲ ਅਸ਼ੋਕ ਯਾਤਰੀ ਨਿਵਾਸ ਦੇ ਵਿੱਚ ਅੱਗ ਦੀਆਂ ਉੱਚੀਆਂ-ਉੱਚੀਆਂ ਲਾਟਾਂ ਜਿਹੜੀਆਂ ਨੇ ਉਹ ਨਿਕਲ ਰਹੀਆਂ ਸਨ। ਅਬਦੁਲ ਹੋਮਗਾਰਡ ਨੇ ਤੁਰੰਤ ਉਸ ਦੀ ਜਾਣਕਾਰੀ ਜਿਹੜੀ ਹੈ ਫਾਇਰ ਬ੍ਰਿਗੇਡ ਨੂੰ ਦਿੱਤੀ ਤੇ ਜਦੋਂ ਹੋਮਗਾਰਡ ਦੇ ਜਵਾਨ ਉਸ ਹੋਟਲ ਦੇ ਗੇਟ ਤੱਕ ਪਹੁੰਚੇ ਤਾਂ ਇਹਨਾਂ ਨੇ ਇਹ ਦੇਖਿਆ ਕਿ ਹੋਟਲ ਦਾ ਜਿਹੜਾ ਮੈਨੇਜਰ ਸੀ ਉਹ ਵੀ ਉਸ ਗੇਟ ਦੇ ਉੱਤੇ ਖੜ੍ਹਾ ਸੀ। ਜਦੋਂ ਦਿੱਲੀ ਪੁਲਿਸ ਦੇ ਉਹਨਾਂ ਦੋ ਹੋਮਗਾਰਡਾਂ ਨੇ ਮੈਨੇਜਰ ਨੂੰ ਪੁੱਛਿਆ ਕਿ ਇਹ ਅੱਗ ਕਿਉਂ ਲੱਗੀ ਹੈ, ਤਾਂ ਉਸਨੇ ਕਿਹਾ ਕਿ ਹੋਟਲ ਦੇ ਵਿੱਚ ਬਹੁਤ ਪੁਰਾਣੇ ਬੈਨਰ ਤੇ ਪੋਸਟਰ ਪਏ ਹੋਏ ਸੀ, ਉਹਨਾਂ ਨੂੰ ਅੱਗ ਲਾਈ ਹੈ। ਪਰ ਜਿਹੜੇ ਉਹ ਪੁਲਿਸ ਵਾਲੇ ਸਨ ਉਹਨਾਂ ਨੂੰ ਇਹ ਜਵਾਬ ਸੁਣ ਕੇ ਉਹ ਸੰਤੁਸ਼ਟ ਨਹੀਂ ਹੋਏ। ਉਹ ਕਹਿੰਦੇ ਨੇ ਕਿ ਆਪਾਂ ਅੰਦਰ ਜਾ ਕੇ ਵੇਖਣਾ ਹੈ ਕਿ ਵਾਕਈ ਹੀ ਇਹ ਪੋਸਟਰਾਂ ਨੂੰ ਅੱਗ ਲਾਈ ਹੈ ਜਾਂ ਫਿਰ ਕੁਝ ਹੋਰ ਹੈ। ਪਰ ਜਿਹੜਾ ਮੈਨੇਜਰ ਹੁੰਦਾ ਹੈ, ਜਿਸ ਦਾ ਨਾਮ ਹੁੰਦਾ ਹੈ ਕੇਸ਼ਵ, ਉਹ ਇਹਨਾਂ ਪੁਲਿਸ ਵਾਲਿਆਂ ਨੂੰ ਅੰਦਰ ਨਹੀਂ ਜਾਣ ਦਿੰਦਾ। ਤੇ ਇਸ ਤਰ੍ਹਾਂ ਕਰਨ ਦੇ ਨਾਲ ਜਿਹੜੇ ਹੋਮਗਾਰਡ ਸੀ ਉਹਨਾਂ ਨੂੰ ਪੂਰੀ ਤਰ੍ਹਾਂ ਸ਼ੱਕ ਹੋ ਜਾਂਦਾ ਹੈ ਕਿ ਕੁਝ ਨਾ ਕੁਝ ਦਾਲ ਦੇ ਵਿੱਚ ਕਾਲਾ ਜ਼ਰੂਰ ਹੈ। ਦੋਵੇਂ ਕਾਂਸਟੇਬਲ ਉੱਥੋਂ ਜਿਹੜੇ ਨੇ ਹਟ ਜਾਂਦੇ ਨੇ, ਪਰ ਉਹਨਾਂ ਦੇ ਵਿੱਚੋਂ ਇੱਕ ਕਾਂਸਟੇਬਲ ਜਿਹੜਾ ਸੀ, ਉਹ ਗਾਰਡ ਜਿਹੜਾ ਸੀ, ਉਹ ਹੋਟਲ ਦੀ ਬੈਕ ਸਾਈਡ ਤੇ ਜਾ ਕੇ ਪਿੱਛੋਂ ਦੀ ਕੰਧ ਟੱਪ ਕੇ ਅੰਦਰ ਆ ਜਾਂਦਾ ਹੈ। ਤੇ ਜਦੋਂ ਕੰਧ ਟੱਪ ਕੇ ਅੰਦਰ ਜਾਂਦਾ ਹੈ, ਉਹ ਜਦੋਂ ਹੋਟਲ ਦੇ ਅੰਦਰ ਆ ਕੇ ਦੇਖਦਾ ਹੈ ਕਿ ਜਿਹੜਾ ਕਿਚਨ ਹੁੰਦਾ ਹੈ ਹੋਟਲ ਦਾ, ਉਸ ਦੇ ਵਿੱਚ ਜਿਹੜਾ ਤੰਦੂਰ ਪਿਆ ਹੁੰਦਾ ਹੈ, ਉੱਥੇ ਦੋ ਬੰਦੇ ਜਿਹੜੇ ਨੇ ਉਹ ਕੁਝ ਉਹ ਤੰਦੂਰ ਦੇ ਵਿੱਚ ਪਾ ਰਹੇ ਸੀ। ਜਦੋਂ ਉਹਨਾਂ ਨੇ ਕੇਸ਼ਵ ਮੈਨੇਜਰ ਨੂੰ ਪੁੱਛਿਆ ਸੀ ਕਿ ਇਹ ਅੱਗ ਕਿਉਂ ਲੱਗੀ ਹੈ, ਤਾਂ ਉਸਨੇ ਇਹ ਕਿਹਾ ਸੀ ਕਿ ਪੋਸਟਰ ਜਾਂ ਫਿਰ ਪੁਰਾਣੇ ਬੈਨਰ ਜਿਹੜੇ ਨੇ ਉਹਨਾਂ ਨੂੰ ਅੱਗ ਲਾਈ ਹੈ। ਪਰ ਜਦੋਂ ਉਸਨੇ ਉਹ ਦੋ ਬੰਦਿਆਂ ਨੂੰ ਪੁੱਛਿਆ ਕਿ ਤੁਸੀਂ ਇਹ ਤੰਦੂਰ ਦੇ ਵਿੱਚ ਕੀ ਪਾ ਰਹੇ ਹੋ, ਤਾਂ ਉਹਨਾਂ ਨੇ ਇਹ ਜਵਾਬ ਦਿੱਤਾ ਕਿ ਅਸੀਂ ਜਿਹੜਾ ਹੈ ਬੱਕਰੇ ਨੂੰ ਸਾੜ ਰਹੇ ਹਾਂ।
ਗਾਰਡ ਨੂੰ ਜਿਹੜਾ ਉਹਨਾਂ ਦੀਆਂ ਗੱਲਾਂ ਤੇ ਭਰੋਸਾ ਨਹੀਂ ਹੋਇਆ। ਉਹਨੇ ਗਾਰਡ ਨੇ ਕੀ ਕੀਤਾ ਕਿ ਤੰਦੂਰ ਦੇ ਆਸ-ਪਾਸ ਜਿੰਨਾ ਵੀ ਸਮਾਨ ਪਿਆ ਸੀ ਉਹਨੂੰ ਚੈੱਕ ਕਰਨ ਲੱਗ ਪਿਆ। ਜਦੋਂ ਉਹਨੇ ਇਹ ਚੈੱਕ ਕਰਨਾ ਸ਼ੁਰੂ ਕੀਤਾ ਤਾਂ ਉਹਨੂੰ ਅਚਾਨਕ ਹੀ ਇੱਕ ਹੱਥ ਦਿਖਾਈ ਦਿੱਤਾ। ਉਹ ਹੱਥ ਜਿਹੜਾ ਸੀ ਉਹ ਸੀ ਇਨਸਾਨੀ। ਤੇ ਜਦੋਂ ਉਹ ਹੱਥ ਵੇਖਦਾ ਹੈ ਤਾਂ ਉਹਨੂੰ ਸਮਝ ਆ ਜਾਂਦੀ ਹੈ ਕਿ ਇਹ ਜਿਹੜੇ ਦੋਨੇ ਬੰਦੇ ਨੇ ਇਹ ਕਿਸੇ ਇਨਸਾਨ ਦੀ ਲਾਸ਼ ਨੂੰ ਸਾੜ ਰਹੇ ਨੇ। ਉਹ ਉਹਨਾਂ ਨੂੰ ਬਿਨਾਂ ਕੁਝ ਦੱਸੇ ਉੱਥੋਂ ਚੁੱਪਚਾਪ ਬਾਹਰ ਨਿਕਲ ਆਉਂਦਾ ਹੈ ਤੇ ਬਾਹਰ ਆ ਕੇ ਉਹ ਦਿੱਲੀ ਪੁਲਿਸ ਨੂੰ ਫੋਨ ਕਰਦਾ ਹੈ ਤੇ ਪੁਲਿਸ ਉੱਥੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਪਹੁੰਚ ਜਾਂਦੀ ਹੈ। ਤੇ ਦਿੱਲੀ ਪੁਲਿਸ ਦੀ ਜਿਹੜੀ ਉਹ ਟੁਕੜੀ ਆਉਂਦੀ ਹੈ, ਉਹ ਆਉਂਦਿਆਂ ਹੀ ਉਹਨਾਂ ਦੋਨਾਂ ਬੰਦਿਆਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਉਹਨਾਂ ਦੇ ਵਿੱਚੋਂ ਇੱਕ ਬੰਦਾ ਜਿਹੜਾ ਹੈ ਉਹ ਕੰਧ ਟੱਪ ਕੇ ਭੱਜ ਜਾਂਦਾ ਹੈ ਤੇ ਦੂਸਰਾ ਬੰਦਾ ਜਿਹੜਾ ਹੈ ਕੇਸ਼ਵ ਕੁਮਾਰ, ਉਹਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤੇ ਦਿੱਲੀ ਪੁਲਿਸ ਨੇ ਤੰਦੂਰ ਦੇ ਵਿੱਚ ਪਾਣੀ ਪਾਇਆ ਤੇ ਤੰਦੂਰ ਦੀ ਜਿਹੜੀ ਅੱਗ ਨੂੰ ਉਸੇ ਟਾਈਮ ਬੁਝਾਇਆ। ਜਦੋਂ ਅੱਗ ਬੁਝਦੀ ਹੈ ਤਾਂ ਉੱਥੋਂ ਦਾ ਨਜ਼ਾਰਾ ਵੇਖ ਕੇ ਸਾਰਿਆਂ ਦੇ ਪੈਰਾਂ ਦੇ ਥੱਲੇ ਜ਼ਮੀਨ ਖਿਸਕ ਜਾਂਦੀ ਹੈ। ਸਾਰੇ ਲੋਕ ਜਿਹੜੇ ਉੱਥੇ ਖੜੇ ਹੁੰਦੇ ਨੇ ਉਹ ਇਹ ਦੇਖ ਕੇ ਹੱਕੇ ਬੱਕੇ ਰਹਿ ਜਾਂਦੇ ਨੇ ਕਿ ਇਹ ਏਡਾ ਵੱਡਾ ਕਾਂਡ ਕਰ ਰਹੇ ਸੀ। ਤੰਦੂਰ ਦੇ ਉੱਪਰ ਇੱਕ ਇਨਸਾਨੀ ਲਾਸ਼ ਰੱਖੀ ਹੋਈ ਸੀ ਜਿਹੜੀ ਕਾਫੀ ਹੱਦ ਤੱਕ ਜਿਹੜੀ ਹੈ ਉਹ ਸੜ ਚੁੱਕੀ ਸੀ। ਉਸ ਦਾ ਜਿਹੜਾ ਚਿਹਰਾ ਪਹਿਚਾਨਿਆ ਨਹੀਂ ਜਾ ਸਕਦਾ ਸੀ, ਪਰ ਹਜੇ ਵੀ ਉਹ ਜਿਹੜਾ ਉਹਦਾ ਚੁਬਾਰਾ ਹੁੰਦਾ ਹੈ ਉਹਦੇ ਤੋਂ ਇਹ ਪਤਾ ਲੱਗ ਰਿਹਾ ਸੀ ਕਿ ਇਹ ਜਿਹੜਾ ਲਾਸ਼ ਹੈ ਉਹ ਕਿਸੇ ਔਰਤ ਦੀ ਹੈ। ਪੁਲਿਸ ਵਾਲੇ ਹੁਣ ਜਿਹੜੇ ਉਹ ਕੇਸ਼ਵ ਮੈਨੇਜਰ ਜਿਹੜਾ ਹੈ ਹੋਟਲ ਦਾ, ਉਹਨੂੰ ਜਿਹੜਾ ਫੜਿਆ ਹੁੰਦਾ ਹੈ, ਉਹਦੇ ਕੋਲੋਂ ਪੁੱਛਗਿੱਛ ਕਰਦੇ ਨੇ ਤਾਂ ਉਹਨੂੰ ਪੁੱਛਦੇ ਨੇ ਕਿ ਇਹ ਲਾਸ਼ ਕਿਸ ਦੀ ਹੈ। ਉਹ ਦੱਸਦਾ ਹੈ ਕਿ ਇਹ ਜਿਹੜੇ ਹੋਟਲ ਦਾ ਮਾਲਕ ਹੈ ਸੁਸ਼ੀਲ ਸ਼ਰਮਾ, ਉਹਦੀ ਜਿਹੜੀ ਪਤਨੀ ਹੈ ਨੈਨਾ ਸਾਹਨੀ, ਇਹ ਉਹਦੀ ਲਾਸ਼ ਹੈ। ਤੇ ਪੁਲਿਸ ਇਹ ਵੀ ਪੁੱਛਦੀ ਹੈ ਕਿ ਤੇਰੇ ਨਾਲ ਜਿਹੜਾ ਦੂਸਰਾ ਬੰਦਾ ਸੀ ਭੱਜ ਕੇ ਗਿਆ ਉਹ ਕੌਣ ਸੀ? ਤੇ ਉਹ ਦੱਸਦਾ ਹੈ ਕਿ ਉਹ ਕੋਈ ਹੋਰ ਨਹੀਂ ਸੀ, ਇਸ ਹੋਟਲ ਦਾ ਮਾਲਕ ਸੁਸ਼ੀਲ ਸ਼ਰਮਾ ਹੀ ਸੀ। ਤੇ ਪੁਲਿਸ ਜਦੋਂ ਸੁਸ਼ੀਲ ਸ਼ਰਮਾ ਦੀ ਛਾਣਬੀਨ ਕਰਦੀ ਹੈ ਤਾਂ ਇਹ ਪਤਾ ਚੱਲਦਾ ਹੈ ਕਿ ਸੁਸ਼ੀਲ ਸ਼ਰਮਾ ਇੱਕ ਮਾਮੂਲੀ ਬੰਦਾ ਨਹੀਂ ਸੀ, ਉਹ ਦਿੱਲੀ ਦੀ ਰਾਜਨੀਤੀ ਦੇ ਵਿੱਚ ਉੱਭਰਦਾ ਹੋਇਆ ਇੱਕ ਨਵਾਂ ਚਿਹਰਾ ਸੀ। ਦਰਅਸਲ ਸੁਸ਼ੀਲ ਸ਼ਰਮਾ ਕਾਂਗਰਸ ਦੇ ਨਾਲ ਮਿਲਿਆ ਹੋਇਆ ਸੀ ਤੇ ਉਹ ਕਾਂਗਰਸ ਦੇ ਯੂਥ ਫੈਡਰੇਸ਼ਨ ਦਾ ਪ੍ਰਧਾਨ ਵੀ ਸੀ ਤੇ ਨੈਨਾ ਸਾਹਨੀ ਵੀ ਕਿਸੇ ਜ਼ਮਾਨੇ ਦੇ ਵਿੱਚ ਕਾਂਗਰਸ ਦੇ ਨਾਲ ਜੁੜੀ ਹੋਈ ਸੀ। ਹੁਣ ਪੁਲਿਸ ਵਾਲੇ ਸੁਸ਼ੀਲ ਸ਼ਰਮਾ ਦੀ ਭਾਲ ਵਿੱਚ ਲੱਗ ਜਾਂਦੇ ਨੇ ਤੇ ਇੱਧਰ ਇਹ ਜਿਹੜੀ ਖਬਰ ਸੀ ਪੂਰੇ ਦਿੱਲੀ ਹੀ ਨਹੀਂ ਬਲਕਿ ਪੂਰੇ ਭਾਰਤ ਦੇ ਵਿੱਚ ਅੱਗ ਵਾਂਗੂ ਫੈਲ ਜਾਂਦੀ ਹੈ ਤੇ ਜਿਹੜਾ ਵੀ ਇਸ ਖਬਰ ਨੂੰ ਸੁਣਦਾ ਸੀ ਉਹ ਗੁੱਸੇ ਨਾਲ ਭਰ ਜਾਂਦਾ ਸੀ ਤੇ ਉਹ ਇਹੋ ਹੀ ਚਾਹੁੰਦਾ ਸੀ ਕਿ ਜਲਦੀ ਤੋਂ ਜਲਦੀ ਸੁਸ਼ੀਲ ਸ਼ਰਮਾ ਨੂੰ ਫੜਿਆ ਜਾਵੇ ਤੇ ਉਸ ਨੂੰ ਸਲਾਖਾਂ ਦੇ ਪਿੱਛੇ ਪਾਇਆ ਜਾਵੇ। ਤੇ ਥੋੜੇ ਦਿਨਾਂ ਬਾਅਦ ਹੀ ਦਿੱਲੀ ਪੁਲਿਸ ਬੰਗਲੌਰ ਦੇ ਵਿੱਚ ਇੱਕ ਸਟੇਸ਼ਨ ਦੇ ਉੱਤੋਂ ਸੁਸ਼ੀਲ ਸ਼ਰਮਾ ਨੂੰ ਫੜ ਲੈਂਦੀ ਹੈ। ਸੁਸ਼ੀਲ ਸ਼ਰਮਾ ਦੀ ਗ੍ਰਿਫਤਾਰੀ ਤੋਂ ਬਾਅਦ ਪੁੱਛਗਿੱਛ ਦਾ ਸਿਲਸਿਲਾ ਜਿਹੜਾ ਹੈ ਉਹ ਸ਼ੁਰੂ ਹੁੰਦਾ ਹੈ। ਪੁੱਛਗਿੱਛ ਦੇ ਵਿੱਚ ਕਈ ਤਰ੍ਹਾਂ ਦੇ ਹੈਰਾਨ ਕਰਨ ਵਾਲੇ ਖੁਲਾਸੇ ਹੁੰਦੇ ਨੇ।
ਸੁਸ਼ੀਲ ਸ਼ਰਮਾ ਦੇ ਮੁਤਾਬਿਕ ਸੁਸ਼ੀਲ ਸ਼ਰਮਾ ਦਿੱਲੀ ਯੂਨੀਵਰਸਿਟੀ ਦੇ ਵਿੱਚ ਕਮਰਸ ਦਾ ਵਿਦਿਆਰਥੀ ਸੀ ਤੇ ਜਿਹੜੀ ਨੈਣਾ ਸਾਹਨੀ ਸੀ ਉਹ ਵੀ ਦਿੱਲੀ ਯੂਨੀਵਰਸਿਟੀ ਦੇ ਵਿੱਚ ਉਸਨੇ ਵੀ ਗ੍ਰੈਜੂਏਸ਼ਨ ਕੀਤੀ ਹੋਈ ਸੀ। ਇਸ ਤੋਂ ਬਾਅਦ ਦੋਨਾਂ ਨੇ ਕਾਂਗਰਸ ਦੀ ਪਾਰਟੀ ਨੂੰ ਜੁਆਇਨ ਕੀਤਾ ਸੀ ਤੇ ਕਾਂਗਰਸ ਦੀ ਪਾਰਟੀ ਦੇ ਜੁਆਇਨ ਕਰਦਿਆਂ ਹੀ ਦੋਨਾਂ ਦੀ ਆਪਸ ਦੇ ਵਿੱਚ ਦੋਸਤੀ ਹੋ ਜਾਂਦੀ ਹੈ ਤੇ ਦੋਸਤੀ ਤੋਂ ਬਾਅਦ ਦੋਨਾਂ ਦੇ ਵਿੱਚ ਰਿਲੇਸ਼ਨ ਬਣਦਾ ਹੈ ਤੇ ਦੋਨੇ ਇਕੱਠੇ ਇੱਕ ਫਲੈਟ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੰਦੇ ਨੇ। ਪਰ ਕਈ ਮੀਡੀਆ ਵਾਲੇ ਕਹਿੰਦੇ ਨੇ ਕਿ ਇਹਨਾਂ ਨੇ ਚੁੱਪ ਚਪੀਤੇ ਵਿਆਹ ਕਰਵਾਇਆ ਹੋਇਆ ਸੀ ਤੇ ਨੈਣਾ ਸਾਹਨੀ ਇਹੋ ਚਾਹੁੰਦੀ ਸੀ ਕਿ ਉਹ ਸੁਸ਼ੀਲ ਸ਼ਰਮਾ ਉਹਦੇ ਨਾਲ ਪਬਲਿਕਲੀ ਵਿਆਹ ਕਰਵਾਵੇ। ਇਹਨਾਂ ਦੇ ਵਿੱਚ ਇਸੇ ਗੱਲ ਤੋਂ ਲੈ ਕੇ ਕਈ ਵਾਰੀ ਵਿਵਾਦ ਹੁੰਦਾ ਸੀ ਤੇ ਕਈ ਵਾਰੀ ਬਹੁਤ ਝਗੜੇ ਦਾ ਵੱਡਾ ਰੂਪ ਵੀ ਲੈ ਲੈਂਦਾ ਸੀ। ਤੇ ਇਸੇ ਲੜਾਈ ਦੇ ਕਰਕੇ ਤੇ ਨੈਣਾ ਸਾਹਨੀ ਹੁਣ ਆਪਣਾ ਇੰਟਰਸਟ ਜਿਹੜਾ ਹੈ ਆਪਣੇ ਪੁਰਾਣੇ ਫਰੈਂਡ ਮਤਲੂਬ ਦੇ ਵਿੱਚ ਦਿਖਾਉਣਾ ਸ਼ੁਰੂ ਕਰ ਦਿੰਦੀ ਹੈ। ਉਹ ਉਹਦੇ ਨਾਲ ਆਪਣੀ ਜਾਣ ਪਛਾਣ ਫਿਰ ਤੋਂ ਸ਼ੁਰੂ ਕਰ ਦਿੰਦੀ ਹੈ ਤੇ ਉਸ ਨੂੰ ਮਿਲਣਾ ਵੀ ਸ਼ੁਰੂ ਕਰ ਦਿੰਦੀ ਹੈ। ਤੇ ਨੈਣਾ ਸਾਹਨੀ ਹੁਣ ਚਾਹੁੰਦੀ ਸੀ ਕਿ ਉਹ ਸੁਸ਼ੀਲ ਸ਼ਰਮਾ ਦੇ ਨਾਲੋਂ ਆਪਣਾ ਰਿਸ਼ਤਾ ਤੋੜ ਕੇ ਮਤਲੂਬ ਦੇ ਨਾਲ ਆਪਣਾ ਰਿਸ਼ਤਾ ਜੋੜਨਾ ਚਾਹੁੰਦੀ ਸੀ। ਤੇ ਇਹ ਜਿਹੜੀ ਗੱਲ ਸੀ ਉਹ ਸੁਸ਼ੀਲ ਸ਼ਰਮਾ ਨੂੰ ਬਰਦਾਸ਼ਤ ਨਹੀਂ ਸੀ। ਉਹਨੂੰ ਵੀ ਸ਼ੱਕ ਹੋ ਗਿਆ ਸੀ ਕਿ ਨੈਣਾ ਸਾਹਨੀ ਦਾ ਕਿਤੇ ਚੱਕਰ ਚੱਲ ਰਿਹਾ ਹੈ। ਤੇ ਇਸੇ ਦੌਰਾਨ ਹੀ ਦਿਨ ਆਉਂਦਾ ਹੈ ਦੋ ਜੁਲਾਈ ਉੱਨੀ ਸੌ ਪਚਾਨਵੇਂ ਦਾ, ਜਦੋਂ ਸਭ ਕੁਝ ਬਦਲ ਜਾਂਦਾ ਹੈ। ਜਦੋਂ ਸੁਸ਼ੀਲ ਸ਼ਰਮਾ ਆਪਣੇ ਕੰਮ ਤੋਂ ਵਾਪਸ ਸ਼ਾਮ ਨੂੰ ਘਰ ਆਉਂਦਾ ਹੈ ਤਾਂ ਉਹ ਦੇਖਦਾ ਹੈ ਕਿ ਨੈਣਾ ਸ਼ਰਮਾ ਆਪਣਾ ਇੱਕ ਹੱਥ ਦੇ ਵਿੱਚ ਵਿਕਸੀ ਦਾ ਗਲਾਸ ਫੜੇ, ਇੱਕ ਹੱਥ ਦੇ ਵਿੱਚ ਫੋਨ ਦੇ ਉੱਤੇ ਗੱਲ ਕਰ ਰਹੀ ਹੁੰਦੀ ਹੈ। ਜਿਸ ਤਰ੍ਹਾਂ ਹੀ ਸੁਸ਼ੀਲ ਸ਼ਰਮਾ ਕਮਰੇ ਦੇ ਅੰਦਰ ਆਉਂਦਾ ਹੈ ਤਾਂ ਉਹ ਫੋਨ ਬੰਦ ਕਰਕੇ ਵਿਕਸੀ ਦਾ ਗਲਾਸ ਸੁਸ਼ੀਲ ਸ਼ਰਮਾ ਦੇ ਵੱਲ ਨੂੰ ਕਰਦੀ ਹੈ, ਪਰ ਸੁਸ਼ੀਲ ਸ਼ਰਮਾ ਉਸ ਗਲਾਸ ਲੈਣ ਤੋਂ ਮਨਾ ਕਰ ਦਿੰਦਾ ਹੈ। ਸੁਸ਼ੀਲ ਸ਼ਰਮਾ ਨੈਣਾ ਸਾਹਨੀ ਕੋਲੋਂ ਪੁੱਛਦਾ ਹੈ ਕਿ ਕਿਸ ਦਾ ਫੋਨ ਆਇਆ ਸੀ। ਉਹ ਕਹਿੰਦੀ ਹੈ ਕਿ ਮੇਰੇ ਕਿਸੇ ਰਿਸ਼ਤੇਦਾਰ ਦਾ ਫੋਨ ਸੀ। ਤੇ ਇਸ ਤੋਂ ਬਾਅਦ ਉਹ ਫੋਨ ਕੱਟ ਕੇ ਅੰਦਰ ਚਲੀ ਜਾਂਦੀ ਹੈ। ਤੇ ਸੁਸ਼ੀਲ ਕੀ ਕਰਦਾ ਹੈ, ਉਸ ਫੋਨ ਦੇ ਉੱਤੋਂ ਰੀਡਾਇਲ, ਉਹ ਜਿਹੜਾ ਨੰਬਰ ਹੁੰਦਾ ਹੈ ਉਸ ਨੂੰ ਰੀਡਾਇਲ ਕਰਦਾ ਹੈ। ਉਹ ਜਿਹੜਾ ਫੋਨ ਚੱਕਿਆ ਸੀ ਮਤਲੂਬ ਕਰੀਮ ਨੇ ਚੱਕਿਆ ਸੀ। ਤੇ ਸੁਸ਼ੀਲ ਨੂੰ ਪਹਿਲਾਂ ਤੋਂ ਹੀ ਸ਼ੱਕ ਸੀ ਕਿ ਉਹਦੀ ਜਿਹੜੀ ਪਤਨੀ ਹੈ ਉਹਦਾ ਚੱਕਰ ਚੱਲ ਰਿਹਾ ਹੈ ਮਤਲੂਬ ਕਰੀਮ ਦੇ ਨਾਲ। ਤੇ ਜਦੋਂ ਉਹ ਫੋਨ ਇਹ ਕਰਦਾ ਹੈ ਤਾਂ ਉਸ ਦਾ ਇਹ ਸ਼ੱਕ ਜਿਹੜਾ ਹੈ ਉਹ ਯਕੀਨ ਦੇ ਵਿੱਚ ਬਦਲ ਜਾਂਦਾ ਹੈ। ਤੇ ਇਸੇ ਹੀ ਗੱਲ ਨੂੰ ਲੈ ਕੇ ਦੋਨਾਂ ਦੇ ਵਿੱਚ ਕਾਫੀ ਝਗੜਾ ਵੀ ਹੁੰਦਾ ਹੈ। ਤੇ ਗੁੱਸੇ ਦੇ ਵਿੱਚ ਆ ਕੇ ਸੁਸ਼ੀਲ ਸ਼ਰਮਾ ਆਪਣਾ ਰਿਵਾਲਵਰ ਕੱਢਦਾ ਹੈ ਤੇ ਪਹਿਲੀ ਗੋਲੀ ਜਿਹੜੀ ਹੈ ਉਹ ਨੈਣਾ ਸਾਹਨੀ ਦੇ ਉੱਪਰ ਚਲਾਉਂਦਾ ਹੈ, ਪਰ ਉਹ ਜਿਹੜੀ ਗੋਲੀ ਹੈ ਉਹ ਨੈਣਾ ਸਾਹਨੀ ਦੀ ਗਰਦਨ ਦੇ ਲਾਗੋਂ ਹੁੰਦੇ ਹੋਏ ਉਹ ਬਾਹਰ ਅੰਦਰ ਜਾ ਕੇ ਜਿਹੜਾ ਏਸੀ ਹੈ ਉਹਦੇ ਤੇ ਲੱਗਦੀ ਹੈ। ਤੇ ਇਸ ਤੋਂ ਪਹਿਲਾਂ ਕਿ ਉਹ ਕੁਝ ਸਮਝ ਪਾਉਂਦੀ ਕਿ ਸੁਸ਼ੀਲ ਸ਼ਰਮਾ ਫਿਰ ਆਪਣੇ ਰਿਵੋਲਵਰ ਦੇ ਵਿੱਚੋਂ ਦੂਸਰੀ ਗੋਲੀ ਚਲਾ ਦਿੰਦਾ ਹੈ। ਉਹ ਗੋਲੀ ਜਿਹੜੀ ਹੈ ਉਹ ਨੈਣਾ ਸਾਹਨੀ ਦੀ ਸਿੱਧੀ ਗਰਦਨ ਦੇ ਉੱਤੇ ਜਾ ਕੇ ਵੱਜਦੀ ਹੈ। ਉਸ ਤੋਂ ਬਾਅਦ ਉਹ ਫਿਰ ਇੱਕ ਤੀਸਰੀ ਗੋਲੀ ਚਲਾਉਂਦਾ ਹੈ ਤੇ ਉਹ ਤੀਸਰੀ ਗੋਲੀ ਜਿਹੜੀ ਨੈਣਾ ਸਾਹਨੀ ਦੀ ਸਿੱਧੇ ਸਿਰ ਦੇ ਉੱਤੇ ਜਾ ਕੇ ਵੱਜਦੀ ਹੈ ਤੇ ਉਹਦੀ ਉੱਥੇ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤੇ ਸੁਸ਼ੀਲ ਸ਼ਰਮਾ ਕੀ ਕਰਦਾ ਹੈ, ਉਸ ਤੋਂ ਬਾਅਦ ਉਹ ਥੱਲੇ ਆ ਕੇ ਦੇਖਦਾ ਹੈ, ਮਾਰਕੀਟ ਦੇ ਵਿੱਚ ਜਾ ਕੇ ਦੇਖਦਾ ਹੈ ਵੀ ਕਿਸੇ ਨੂੰ ਗੋਲੀ ਚੱਲਣ ਦੀ ਆਵਾਜ਼ ਤਾਂ ਨਹੀਂ ਸੁਣਾਈ ਦਿੱਤੀ। ਜਦੋਂ ਉਹ ਦੇਖਦਾ ਹੈ ਕਿ ਸਭ ਕੁਝ ਸ਼ਾਂਤ ਹੈ ਤਾਂ ਉਹ ਮਾਰਕੀਟ ਦੇ ਵਿੱਚ ਜਾਂਦਾ ਹੈ ਤਾਂ ਉੱਥੋਂ ਇੱਕ ਵੱਡਾ ਜਿਹਾ ਪੋਲੀਥੀਨ ਲੈ ਕੇ ਆਉਂਦਾ ਹੈ।
ਪੋਲੀਥੀਨ ਲਿਆ ਕੇ ਉਹ ਨੈਣਾ ਸਾਹਨੀ ਦੀ ਜਿਹੜੀ ਲਾਸ਼ ਹੈ ਉਹਨੂੰ ਬੜੇ ਆਰਾਮ ਦੇ ਨਾਲ ਪੋਲੀਥੀਨ ਦੇ ਵਿੱਚ ਪਾਉਂਦਾ ਹੈ ਤੇ ਉਸ ਤੋਂ ਬਾਅਦ ਇੱਕ ਬੈੱਡ ਸ਼ੀਟ ਲੈ ਕੇ ਉਹਦੇ ਵਿੱਚ ਉਹਦੀ ਲਾਸ਼ ਨੂੰ ਲਪੇਟ ਦਿੰਦਾ ਹੈ ਤੇ ਜਿੰਨਾ ਵੀ ਕਮਰੇ ਦੇ ਅੰਦਰ ਖੂਨ ਬਿਖਰਿਆ ਹੋਇਆ ਸੀ ਉਹਨੂੰ ਬੜੀ ਸਾਵਧਾਨੀ ਦੇ ਨਾਲ ਉਹਨੂੰ ਸਾਫ਼ ਕਰ ਦਿੰਦਾ ਹੈ। ਉਸ ਤੋਂ ਬਾਅਦ ਉਹ ਲਾਸ਼ ਨੂੰ ਧਕੇਲਦਾ ਹੋਇਆ, ਘਸੀਟਦਾ ਹੋਇਆ, ਕਿਉਂਕਿ ਉਹ ਲਾਸ਼ ਬਹੁਤ ਭਾਰੀ ਸੀ, ਉਹਦੇ ਇਕੱਲੇ ਕੋਲੋਂ ਨਹੀਂ ਚੱਕੀ ਜਾ ਰਹੀ ਸੀ, ਤਾਂ ਉਹ ਘਸੀਟਦਾ ਹੋਇਆ ਆਪਣੀ ਜਿਹੜੀ ਥੱਲੇ ਖੜੀ ਸੀ ਗੱਡੀ ਮਰੂਤੀ ਅੱਠ ਸੌ, ਉਹਦੀ ਡਿੱਗੀ ਦੇ ਵਿੱਚ ਆ ਕੇ ਉਸ ਲਾਸ਼ ਨੂੰ ਪਾ ਦਿੰਦਾ ਹੈ। ਉਸ ਤੋਂ ਬਾਅਦ ਉਹ ਸੋਚਦਾ ਹੈ ਕਿ ਇਸ ਲਾਸ਼ ਨੂੰ ਮੈਂ ਟਿਕਾਣੇ ਲਾਣਾ ਹੈ ਤੇ ਉਹ ਕਈ ਤਰ੍ਹਾਂ ਦੇ ਆਪਣੇ ਦਿਮਾਗ ਦੇ ਵਿੱਚ ਵਿਚਾਰ ਬਣਾਉਂਦਾ ਹੈ। ਫਿਰ ਉਹ ਆਪਣੀ ਗੱਡੀ ਮਰੂਤੀ ਅੱਠ ਸੌ ਨੂੰ ਦਿੱਲੀ ਦੀਆਂ ਸੜਕਾਂ ਦੇ ਉੱਪਰ ਘੁਮਾਉਂਦਾ ਹੈ, ਪਰ ਉਹਦੇ ਦਿਮਾਗ ਦੇ ਅੰਦਰ ਕੋਈ ਵੀ ਇਹੋ ਜਿਹਾ ਵਿਚਾਰ ਨਹੀਂ ਆ ਰਿਹਾ ਸੀ ਕਿ ਕਿਸ ਤਰ੍ਹਾਂ ਉਹ ਇਸ ਲਾਸ਼ ਨੂੰ ਟਿਕਾਣੇ ਲਾਵੇ। ਫਿਰ ਉਹ ਸੋਚਦਾ ਹੈ ਕਿ ਇਸ ਲਾਸ਼ ਨੂੰ ਉਹ ਨਦੀ ਦੇ ਵਿੱਚ ਸੁੱਟ ਦੇਵੇਗਾ। ਇਸ ਤਰ੍ਹਾਂ ਹੀ ਉਹ ਇੱਕ ਪੁਲ ਦੇ ਉੱਤੇ ਜਾਂਦਾ ਹੈ, ਪਰ ਪੁਲ ਦੇ ਉੱਤੇ ਜਾ ਕੇ ਦੇਖਦਾ ਹੈ ਕਿ ਉੱਥੇ ਬਹੁਤ ਦੁਨੀਆ ਖੜ੍ਹੀ ਸੀ। ਇਸ ਲਈ ਇਹ ਜਿਹੜਾ ਨਦੀ ਦੇ ਵਿੱਚ ਸੁੱਟਣ ਵਾਲਾ ਲਾਸ਼ ਵਾਲਾ ਪਲਾਨ ਸੀ ਉਹ ਵੀ ਉਹ ਉੱਥੋਂ ਬਦਲ ਦਿੰਦਾ ਹੈ। ਫਿਰ ਉਹ ਆਪਣੇ ਬਗੀਆ ਰੈਸਟੋਰੈਂਟ ਜਿਹੜਾ ਸੀ ਉਹਦੇ ਵਿੱਚ ਆਪਣੀ ਗੱਡੀ ਨੂੰ ਲੈ ਕੇ ਆਉਂਦਾ ਹੈ। ਬਗੀਆ ਰੈਸਟੋਰੈਂਟ ਦੇ ਵਿੱਚ ਕਾਫੀ ਲੋਕ ਉਸ ਟਾਈਮ ਖਾਣਾ ਖਾ ਰਹੇ ਹੁੰਦੇ ਹਨ। ਉਹ ਆਪਣੇ ਰੈਸਟੋਰੈਂਟ ਦੇ ਵਿੱਚ ਆ ਕੇ ਦੇਖਦਾ ਹੈ ਤੇ ਉੱਥੇ ਆ ਕੇ ਕੇਸ਼ਵ ਮੈਨੇਜਰ ਨੂੰ ਮਿਲਦਾ ਹੈ ਤੇ ਉਹਨੂੰ ਕਹਿੰਦਾ ਹੈ ਕਿ ਜਿੰਨੇ ਵੀ ਇੱਥੇ ਜਿਹੜੇ ਲੋਕ ਖਾਣਾ ਖਾ ਰਹੇ ਨੇ ਉਹਨਾਂ ਨੂੰ ਤੂੰ ਬਾਹਰ ਕੱਢ ਦੇਵੇ, ਉਹਨਾਂ ਨੂੰ ਕਹਿ ਦੇ ਕਿ ਇੱਥੇ ਖਾਣਾ ਖਤਮ ਹੋ ਚੁੱਕਿਆ ਹੈ, ਤੁਸੀਂ ਬਾਹਰ ਜਾ ਕੇ ਕਿਤੇ ਹੋਰ ਖਾ ਲਓ। ਤੇ ਕੇਸ਼ਵ ਮੈਨੇਜਰ ਅੱਗੋਂ ਕਹਿੰਦਾ ਹੈ ਕਿ ਖਾਣਾ ਤਾਂ ਹਜੇ ਬਹੁਤ ਬਚਿਆ ਹੋਇਆ ਹੈ ਤੇ ਇਸ ਕਰਕੇ ਮੈਂ ਕਿਵੇਂ ਉਹਨਾਂ ਨੂੰ ਕਹਿ ਦੇਵਾਂ। ਫਿਰ ਉਹ ਕਹਿੰਦਾ ਹੈ ਕਿ ਤੈਨੂੰ ਮੈਂ ਜੋ ਕਹਿ ਰਿਹਾ ਤੂੰ ਉੱਦਾਂ ਕਰ, ਕਿਉਂਕਿ ਬੜੀ ਵੱਡੀ ਮੁਸੀਬਤ ਆ ਗਈ ਹੈ। ਕੇਸ਼ਵ ਮੈਨੇਜਰ ਇੱਦਾਂ ਹੀ ਕਰਦਾ ਹੈ, ਉਹ ਸਾਰੇ ਹੀ ਲੋਕਾਂ ਨੂੰ ਕਹਿ ਦਿੰਦਾ ਹੈ ਕਿ ਖਾਣਾ ਖਤਮ ਹੋ ਗਿਆ ਹੈ ਤਾਂ ਉਹ ਉੱਥੋਂ ਚਲੇ ਜਾਂਦੇ ਨੇ ਤੇ ਬਾਕੀ ਸਟਾਫ ਨੂੰ ਵੀ ਪੰਜੀ ਪੰਜੀ ਰੁਪਈਏ ਦੇ ਕੇ ਕਹਿ ਦਿੰਦਾ ਹੈ ਕਿ ਤੁਸੀਂ ਬਾਹਰ ਜਾ ਕੇ ਖਾਣਾ ਖਾਓ। ਇਸ ਤਰ੍ਹਾਂ ਉਸ ਰੈਸਟੋਰੈਂਟ ਦੇ ਵਿੱਚ ਸਿਰਫ ਦੋ ਹੀ ਲੋਕ ਰਹਿ ਜਾਂਦੇ ਨੇ, ਇੱਕ ਸੁਸ਼ੀਲ ਸ਼ਰਮਾ ਤੇ ਦੂਸਰਾ ਉਹਨਾਂ ਦਾ ਮੈਨੇਜਰ ਕੇਸ਼ਵ ਕੁਮਾਰ। ਫਿਰ ਉਹ ਦੋਨੇ ਜਾਣੇ ਗੱਡੀ ਦੇ ਵਿੱਚ ਉਸ ਲਾਸ਼ ਨੂੰ ਕੱਢਦੇ ਨੇ। ਉਸ ਰੈਸਟੋਰੈਂਟ ਦੇ ਵਿੱਚ ਇੱਕ ਤੰਦੂਰ ਪਿਆ ਹੁੰਦਾ ਹੈ ਜਿਹੜਾ ਹਜੇ ਜਲ ਰਿਹਾ ਹੁੰਦਾ ਹੈ ਤੇ ਉਹ ਕੀ ਕਰਦੇ ਨੇ, ਉਸ ਲਾਸ਼ ਨੂੰ ਚੱਕ ਕੇ ਉਸ ਤੰਦੂਰ ਦੇ ਉੱਪਰ ਰੱਖ ਦਿੰਦੇ ਨੇ। ਪਰ ਜਦੋਂ ਉਹ ਲਾਸ਼ ਨੂੰ ਤੰਦੂਰ ਦੇ ਉੱਪਰ ਰੱਖਦੇ ਨੇ ਤੇ ਇੰਨੀ ਅੱਗ ਨਹੀਂ ਸੀ ਕਿ ਜਿਹਦੇ ਨਾਲ ਉਹ ਲਾਸ਼ ਸੜ ਸਕੇ, ਉਹ ਥੋੜ੍ਹੀ ਬਹੁਤੀ ਸੜਦੀ ਹੈ। ਉਸ ਤੋਂ ਬਾਅਦ ਸੁਸ਼ੀਲ ਸ਼ਰਮਾ ਕੀ ਕਹਿੰਦਾ ਹੈ ਕਿ ਅੰਦਰ ਜਿੰਨੀ ਵੀ ਤੇਰੇ ਕੋਲ ਰੱਦੀ ਪਈ ਹੈ, ਕਾਗਜ਼ ਪਏ ਨੇ, ਉਹ ਸਾਰੇ ਚੱਕ ਕੇ ਲਿਆ। ਉਹ ਲਾਸ਼ ਦੇ ਉੱਪਰ ਲਿਆ ਕੇ ਤੰਦੂਰ ਦੇ ਵਿੱਚ ਉਹ ਕਾਗਜ਼ ਰੱਦੀ ਪਾਉਂਦੇ ਨੇ, ਉਹਦੇ ਨਾਲ ਅੱਗ ਦੀਆਂ ਲਾਟਾਂ ਹੋਰ ਵੀ ਮੱਚ ਜਾਂਦੀਆਂ ਨੇ, ਥੋੜ੍ਹੀ ਬਹੁਤੀ ਉਹਦੇ ਨਾਲ ਲਾਸ਼ ਸੜਦੀ ਹੈ। ਪਰ ਉਸ ਤੋਂ ਬਾਅਦ ਸੁਸ਼ੀਲ ਕਹਿੰਦਾ ਹੈ ਕਿ ਤੇਰੇ ਕੋਲ ਜਿੰਨਾ ਵੀ ਅੰਦਰ ਕਿਚਨ ਦੇ ਵਿੱਚ ਮੱਖਣ ਪਿਆ ਹੋਇਆ ਹੈ ਉਹ ਮੱਖਣ ਲੈ ਕੇ ਆ। ਜਦੋਂ ਮੱਖਣ ਲਿਆ ਕੇ ਤੰਦੂਰ ਦੇ ਵਿੱਚ ਸੁੱਟਦਾ ਹੈ ਤਾਂ ਉਹਦੇ ਨਾਲ ਲਾਸ਼ ਜਿਹੜੀ ਸੜਨੀ ਹੋਰ ਜਲਦੀ ਹੋ ਜਾਂਦੀ ਹੈ ਤੇ ਇਹਦੇ ਨਾਲ ਜਿਹੜੀ ਅੱਗ ਵੀ ਹੈ, ਅੱਗ ਦੀਆਂ ਲਾਟਾਂ ਵੀ ਕਾਫੀ ਉੱਚੀਆਂ ਉੱਠਣ ਲੱਗ ਪੈਂਦੀਆਂ ਨੇ। ਇਸੇ ਤਰ੍ਹਾਂ ਹੀ ਕਰਦੇ ਕਰਦੇ ਉਹਨਾਂ ਨੇ ਤਿੰਨ ਚਾਰ ਪੈਕਟ ਜਿਹੜੇ ਨੇ ਮੱਖਣ ਦੇ ਉਸ ਤੰਦੂਰ ਦੇ ਵਿੱਚ ਸੁੱਟੇ, ਜਿਸ ਨਾਲ ਅੱਧ ਪਚੱਧੀ ਜਿਹੜੀ ਲਾਸ਼ ਹੈ ਉਹ ਸੜ ਚੁੱਕੀ ਸੀ। ਪਰ ਉਹਦੇ ਨਾਲ ਅੱਗ ਦੀਆਂ ਲਾਟਾਂ ਵੀ ਇੰਨੀਆਂ ਉੱਪਰ ਨੂੰ ਉੱਠ ਰਹੀਆਂ ਸਨ ਕਿ ਇੱਕ ਬਾਹਰ ਜਿਹੜੀ ਔਰਤ ਹੈ ਸਬਜ਼ੀ ਵੇਚ ਰਹੀ ਹੁੰਦੀ ਹੈ, ਉਹ ਜਦੋਂ ਦੇਖਦੀ ਹੈ ਇਹ ਲਾਟਾਂ ਅੱਗ ਦੀਆਂ ਉੱਡ ਰਹੀਆਂ ਨੇ ਤਾਂ ਉੱਚੀ ਉੱਚੀ ਆਵਾਜ਼ਾਂ ਮਾਰਨੀਆਂ ਸ਼ੁਰੂ ਕਰ ਦਿੰਦੀ ਹੈ, ਜਿਸ ਦੀ ਆਵਾਜ਼ ਸੁਣ ਕੇ ਦਿੱਲੀ ਪੁਲਿਸ ਦੇ ਦੋ ਹੋਮਗਾਰਡ ਉੱਥੇ ਆਉਂਦੇ ਨੇ ਤੇ ਇਹ ਜਿਹੜਾ ਕਾਂਡ ਦਾ ਖੁਲਾਸਾ ਹੁੰਦਾ ਹੈ। ਇਸ ਤੋਂ ਬਾਅਦ ਸੁਸ਼ੀਲ ਸ਼ਰਮਾ ਤੇ ਕੇਸ਼ਵ ਕੁਮਾਰ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਸਾਰੇ ਸਬੂਤਾਂ ਤੇ ਗਵਾਹਾਂ ਨੂੰ ਮੱਦੇਨਜ਼ਰ ਰੱਖ ਕੇ ਸੁਸ਼ੀਲ ਕੁਮਾਰ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ ਤੇ ਕੇਸ਼ਵ ਕੁਮਾਰ ਨੂੰ ਸੱਤ ਸਾਲ ਦੀ ਸਜ਼ਾ ਸੁਣਾਈ ਜਾਂਦੀ ਹੈ। ਤੇ ਦੋ ਹਜ਼ਾਰ ਤਿੰਨ ਦੇ ਵਿੱਚ ਹਾਈ ਕੋਰਟ ਦੇ ਵਿੱਚ ਸੁਸ਼ੀਲ ਸ਼ਰਮਾ ਜਿਹੜਾ ਹੈ ਉਹ ਆਪਣੀ ਅਪੀਲ ਕਰਦਾ ਹੈ ਤੇ ਹਾਈ ਕੋਰਟ ਵੀ ਇਸ ਦੀ ਸਜ਼ਾ ਨੂੰ ਬਰਕਰਾਰ ਰੱਖਦਾ ਹੈ ਤੇ ਉਹਨੂੰ ਫਿਰ ਫਾਂਸੀ ਦੀ ਸਜ਼ਾ ਹੀ ਸੁਣਾਈ ਜਾਂਦੀ ਹੈ। ਪਰ ਇਸ ਤੋਂ ਬਾਅਦ ਸੁਸ਼ੀਲ ਸ਼ਰਮਾ ਫਿਰ ਸੁਪਰੀਮ ਕੋਰਟ ਦੇ ਵਿੱਚ ਆਪਣੀ ਅਰਜ਼ੀ ਦਾਖਲ ਕਰਦਾ ਹੈ, ਜਿਸ ਤੋਂ ਬਾਅਦ ਸੁਪਰੀਮ ਕੋਰਟ ਫਾਂਸੀ ਦੀ ਸਜ਼ਾ ਨੂੰ ਬਦਲ ਕੇ ਉਮਰ ਕੈਦ ਦੇ ਵਿੱਚ ਬਦਲ ਦਿੰਦੀ ਹੈ। ਇਹ ਸੀ ਤੰਦੂਰ ਕਾਂਡ ਦੀ ਪੂਰੀ ਕਹਾਣੀ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਫਿਰ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਰਕ ਰਹੋ।